ਨੂੰ ਲੈ ਕੇ ਜਾ ਰਹੇ ਆ ਸਿਟੀ ਤੇ ਮੰਮੀ ਨੂੰ ਟ੍ਰੇਨ ਦੇ ਵਿੱਚ ਸਫ਼ਰ ਕਰਾ ਰਹੇ ਆ। ਮੰਮੀ ਦਾ ਪਹਿਲਾ ਸਫ਼ਰ ਆ ਇਹ ਟ੍ਰੇਨ ਦੇ ਵਿੱਚ। ਇਸ ਤੋਂ ਪਹਿਲਾਂ ਇੰਡੀਆ ਦੇ ਵਿੱਚ ਮੰਮੀ ਨੇ ਟ੍ਰੇਨ ਦਾ ਸਫ਼ਰ ਕੀਤਾ ਹੋਇਆ ਵਾ, ਉਹ ਵੀ ਜਦੋਂ ਇਹ ਹਜੂਰ ਸਾਹਿਬ ਗਏ ਆ। ਤੇ ਮੰਮੀ ਇੱਥੋਂ ਦੀ ਤੇ ਇੱਥੋਂ ਦੀ
ਅਸੀਂ ਉਦੋਂ ਪਹਿਲਾਂ ਵੀ ਕੀਤਾ ਹੋਇਆ। ਅਸੀਂ ਐਡੇ ਐਡੇ ਸੀ ਜਦੋਂ ਦਾ ਕੀਤਾ ਹੋਇਆ
ਤੇ ਇੱਥੋਂ ਦੀ ਟ੍ਰੇਨ ਦਾ ਤੇ ਉੱਥੋਂ ਦੀ ਟ੍ਰੇਨ ਦੇ ਫਰਕ 'ਚ ਕੀ ਫਰਕ ਆ ਦੋਨਾਂ ਟ੍ਰੇਨਾਂ 'ਚ?
ਕੋਈ ਖਾਸ ਫਰਕ ਨਹੀਂ।
ਇੱਥੋਂ ਦੀਆਂ ਟ੍ਰੇਨਾਂ ਜ਼ਿਆਦਾ ਵਧੀਆ ਨਹੀਂ, ਸਾਫ਼ ਸੁਥਰੀਆਂ ਨੇ?
ਨਹੀਂ ਨਹੀਂ, ਕੋਈ ਖਾਸ ਫਰਕ ਨਹੀਂ।
ਉੱਥੋਂ ਦੀਆਂ ਸਾਫ਼ ਸੁਥਰੀਆਂ ਹੁੰਦੀਆਂ?
ਸਾਫ ਸੁਥਰੀਆਂ ਤੋਂ
ਨਹੀਂ, ਸਾਫ ਸੁਥਰੇ ਨਹੀਂ, ਉਹ ਵੇਖੋ।
ਨਹੀਂ, ਉਹ ਕਿਸੇ ਨੇ ਵੈਸੇ ਕਚਰਾ ਸੁੱਟਤਾ। ਵੈਸੇ ਸਾਡੀਆਂ ਟ੍ਰੇਨਾਂ ਬਹੁਤ ਸਾਫ਼ ਸੁਥਰੀਆਂ, ਤੁਸੀਂ ਇਹ ਦੇਖੋ।
ਨਹੀਂ, ਆ ਵੇਖੋ, ਆਹ ਕਾਲੇ ਸ਼ਾਹ ਪਏ।
ਨਹੀਂ ਬੇਟਾ, ਇਹ ਇਹਨਾਂ ਦੀ ਡਿਜ਼ਾਈਨਿੰਗ ਆ।
ਨਹੀਂ, ਡਿਜ਼ਾਈਨਿੰਗ ਨਹੀਂ, ਆ ਵੇਖੋ ਕਾਲੇ ਸ਼ਾਹ ਪਏ।
ਇਹ ਪ੍ਰਭਨੂਰ, ਤੁਹਾਨੂੰ ਕਿੱਦਾਂ ਦਾ ਲੱਗਦਾ ਟ੍ਰੇਨ ਤੇ? ਤੁਸੀਂ ਤਾਂ ਪਹਿਲੀ ਵਾਰੀ ਬੈਠੇ ਆ।
ਤਾਂ ਵਧੀਆ।
ਇੱਥੇ ਵੀ ਵਧੀਆ, ਇੰਨਾ ਵੀ ਖਾਸ ਨਹੀਂ।
ਖਾਸ ਨਹੀਂਗਾ? ਤੁਹਾਨੂੰ ਤਾਂ ਕੁਝ ਖਾਸ ਨਹੀਂ ਲੱਗਦਾ। ਇੰਡੀਆ ਨਾਲੋਂ ਤਾਂ ਵਧੀਆ ਹੀ ਆ।
ਮੰਮਾ ਜੀ, ਦੇਖੋ
ਕਿ ਇੰਡੀਆ ਜ਼ਿਆਦਾ ਵਧੀਆ ਹਨਾ? ਇੰਡੀਆ ਦੀ ਫਰੀਡਮ ਆਪਣੀ ਹਨਾ ਮੰਮੀ?
ਉਹ ਆਪੋ ਆਪਣੇ ਦੇਸ਼ ਦੀ ਆਪੋ ਆਪਣੀ।